ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ Facebook page, YouTube channel Bega Dairy Farm ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਆ, ਪਿੰਡ ਨਥਾਣਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ, ਬਾਈ ਜੀਤ ਦੇ ਘਰੋਂ ਵੀਡੀਓ ਬਣਾ ਰਹੇ ਆਂਗੇ। ਵੀਡੀਓ ਦੇ ਵਿੱਚ ਦੋ ਨਗ ਤੁਹਾਨੂੰ ਦਿਖਾਵਾਂਗੇ, ਦੋਨੇ ਹੀ ਚੰਗੇ ਹੈਗੇ। ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਵਹਿੜ ਦਿਖਾ ਰਹੇ ਆਂਗੇ, ਪਿਓਰ HF ਦੇ ਵਿੱਚ ਪੈਂਦੀ ਹੈਗੀ, ਤੇ ਜਿਹੜੀ ਸਾਰੀ ਗੱਲਬਾਤ ਆਪਾਂ ਬਾਈ ਜੀਤ ਦੇ ਨਾਲ ਤੁਹਾਨੂੰ ਕਰਕੇ ਦੱਸਾਂਗੇ। ਪਹਿਲਾਂ ਤੁਹਾਨੂੰ ਇੱਕ ਵਾਰੀ ਆਪਾਂ ਵਹਿੜ ਨੂੰ ਤੋਰ ਕੇ ਦਿਖਾਉਣੇ ਆ। ਤੋਰਿਓ ਬਾਈ ਜੀਤ। ਬਾਕੀ ਬਾਈ ਥਣਾਂ ਦਾ ਗੈਪ ਦੇਖੋ, ਫੁੱਲ ਗੈਪ ਆ। ਹਵਾਨਾ ਕਰਮ ਵਾਲੀ ਚੰਗਾ ਤਿਆਰ ਕਰਦੀ ਆਉਂਦੀ ਹੈਗੀ। ਪ੍ਰਿੰਟ ਪ੍ਰੁੰਟ ਕਾਫੀ ਚੰਗਾ ਗਾ। ਪੂਰੀ ਸੀਲ ਸਾਊ ਵਹਿੜ ਆ, ਫੁੱਲ ਬੇਲ ਆ ਬਾਈ। ਚੰਗਾ ਕੱਦ ਕਾਠ ਆ, ਚੰਗਾ ਵਜਨ ਆ। ਉਮੀਦ ਆ ਵੀ ਚੰਗਾ ਹੀ ਦੁੱਧ ਪਾਊਗੀ। ਮੋੜ ਲਿਓ ਬਾਈ। ਫੇਸ ਕੁਆਲਿਟੀ ਦੇਖੋ ਬਾਈ, ਪੂਰੀ ਚੰਗੀ ਹੈਗੀ। ਚੰਗਾ ਹੀ ਕੱਦ ਆਪਾਂ ਫੇਰ ਕਹਿੰਦੇ ਆਂਗੇ। ਬੇਲ ਬੂਲ ਚੰਗੀ ਹੈਗੀ ਤੇ ਚੰਗਾ ਹੀ ਦੁੱਧ ਪਾਉਣਾ ਗਾ। ਹਵਾਨੇ ਦੇ ਵਿੱਚ ਬਲ ਢਿੱਲਾਂ ਕਾਫੀ ਪਈਆਂ ਨੇ ਹਜੇ, ਕਾਫੀ ਜਿਹੜੇ ਦਿਨ ਉਹ ਲੈ ਜੂਗੀ। ਕੀ ਹਾਲ ਆ ਬਾਈ ਜੀ? ਤਾਂ ਮੋਬਾਈਲ ਨੰਬਰ ਦੱਸਿਓ ਆਪਣਾ।
ਠੀਕ ਹੈ ਜੀ। 9464599454।
ਠੀਕ ਹੈ। ਜਿਹੜੀ ਆਪਾਂ ਇਹ ਵਹਿੜ ਦਿਖਾਈ ਆ, ਕਿਹੜਾ ਸੂਆ ਸੂਣਾ ਹੁਣ ਇਹਨੇ?
ਦੂਜਾ ਸੂਗੀ ਜੀ।
ਦੂਜਾ ਸੂਆ।
ਹਾਂਜੀ।
ਕਿੰਨੇ ਕੁ ਦਿਨ ਬਾਕੀ ਆ?
ਦਿਨ ਲੈ ਜੂਗੀ ਹਜੇ 12 13 ਬਾਈ ਇਹ।
12 13 ਦਿਨ।
ਹਾਂਜੀ।
ਤੇ ਪਿਛਲੇ ਸੂਏ ਕਿੰਨਾ ਕੁ ਦੁੱਧ ਪਾਇਆ ਇਹਨੇ?
ਦੁੱਧ ਪਾਇਆ ਬਾਈ 25 ਕਿਲੋ ਇਹਨੇ।
25 ਕਿਲੋ।
ਹਾਂਜੀ।
ਉਮੀਦ ਆ ਵੀ 30 ਕਿਲੋ ਪਾ ਦੂ ਐਤਕੀ, ਜਿਹੜੇ ਹਿਸਾਬ ਨਾਲ ਤਿਆਰੀ ਫੜਦੀ ਆਉਂਦੀ ਹੈ।
ਪਾ ਦੂ, ਖੁੱਲਾ ਖੁੱਲਾ ਪਾਊਗੀ ਬਾਈ, 30 ਤੋਂ ਵੱਧ, 35 ਭਾਵੇਂ ਪਾ ਦੇ, 30 ਤਾਂ ਜਮਾ ਖੁੱਲਾ ਸੀਲ ਠੰਡੀ ਇੰਨੀ ਲੱਤ ਨਹੀਂ।
ਚੰਗਾ ਹਵਾਨਾ ਤਿਆਰ ਕਰਦੀ ਆਉਂਦੀ, ਬਾਕੀ ਸੀਲ ਫੁੱਲ ਆ ਹਨਾ।
ਹਾਂਜੀ।
ਤੇ ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ?
ਰੇਟ ਤਾਂ ਇਹਦਾ ਜਿੰਨਾ ਮਰਜ਼ੀ ਕਰਾ ਲੈਣ, ਪਰ 1.20 ਦੀ ਦੇਵਾਂਗੇ ਦੇਣ ਲੈਣ ਜਮਾ।
ਦੇਣ ਲੈਣ ਹਾਂ ਨਹੀਂ ਆ ਬਸ।
ਹਾਂ ਨਾ, 1.20 ਦੀ ਦੇਵਾਂਗੇ।
ਠੀਕ ਹੈ। ਬਾਕੀ ਬਈ ਜਾਇਜ਼ ਮੁੱਲ ਆ ਇੱਕ ਵੀ, ਕਿਉਂਕਿ
ਮੁੱਲ ਭਾਵੇਂ ਡੇਢ ਕਰਾ ਲਓ ਚਾਹੇ 60 ਕਰਾ ਲਓ, 1.20 ਦੀ ਦੇਵਾਂਗੇ।
ਠੀਕ ਹੈ, ਚੰਗਾ ਬਈ ਜਾਇਜ਼ ਮੁੱਲ ਆ, ਕੋਈ ਬਾਹਲਾ ਮੁੱਲ ਨਹੀਂ ਹੈਗਾ। ਜਿਹੜੇ ਹਿਸਾਬ ਨਾਲ ਇਹਦਾ ਬੋਡੀ ਸਕੋਰ ਆ, ਜਿਹੜੇ ਹਿਸਾਬ ਨਾਲ ਇਹਦੀ ਬਣਤਰ ਆ ਗਈ। ਤੇ ਜਿਹੜੀ 2 ਨੰਬਰ ਤੇ ਆ ਬਾਈ?
ਇਹ ਦੂਜਾ ਸੂਆ ਹੀ ਆ ਬਾਈ।
ਦੂਜਾ ਸੂਆ।
ਹਾਂਜੀ, ਹੈ ਮਾੜਾ ਮਾੜਾ ਸਿੰਗ ਹੈ, ਇਹ ਵੀ ਜਾਤ ਵਾਲੀ ਹੈ।
ਠੀਕ ਹੈ, ਠੀਕ ਹੈ। ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਪਾਇਆ ਇਹਨੇ?
ਦੁੱਧ ਇਹਨੇ ਪਾਇਆ ਬਾਈ 18 ਕਿਲੋ ਦੁੱਧ।
18 ਕਿਲੋ। ਬਾਕੀ ਠੰਡੀ ਸੀਲ ਫੁੱਲ ਆ ਬਾਈ ਇਹ ਵੀ।
ਹਾਂਜੀ, ਸੀਲ ਠੰਡੀ ਇਹ ਵੀ ਬਾਹਲੀ ਹੈ। ਹਾਂਜੀ।
ਤੇ ਤੋਰਿਓ ਬਾਈ। ਠੰਡੀ ਸੀਲ ਫਿਰ ਆਪਾਂ ਕਹਿੰਦੇ ਫੁੱਲ ਆ ਬਾਈ, ਫੁੱਲ ਕੱਦ ਕਾਠ ਆ। ਪਿੱਠ ਪੁੜਾ ਆਪਾਂ ਪਿੱਛੇ ਤੋਂ ਚੈੱਕ ਕਰਾ ਦੇਣਾ। ਥੋੜੇ ਸਿੰਗ ਜ਼ਰੂਰ ਨੇ, ਕੱਦ ਕਾਠ ਚੰਗਾ ਗਾ। ਲੈ ਚਲੋ ਮੋੜ ਦੋ ਬਾਈ, ਮੋੜ ਦੋ। ਆ ਥੋੜੀ ਜਿਹੀ ਸਾਈਡ ਜ਼ਰੂਰ ਦਿਖਾਉਂਦੀ ਆ ਨਾ ਬਾਈ, ਇਹ ਬੈਠਣ ਕਰਕੇ ਆ,
ਨਹੀਂ, ਬੈਠਣ ਕਰਕੇ ਹੀ ਆ ਸਾਈਡ, ਸਾਈਡ ਭੋਰਾ ਵੀ ਨਹੀਂ, ਬੈਠਣ ਕਰਕੇ ਹੀ ਹੈ।
ਇੱਕ ਸਾਈਡ ਮਤਲਬ ਬੈਠਣ ਕਰਕੇ ਹੋ ਗਿਆ।
ਸਾਈਡ ਭੋਰਾ ਵੀ ਨਹੀਂ।
ਠੀਕ ਹੈ। ਤੇ ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ?
ਰੇਟ ਤਾਂ 85,000 ਆ, 70,000 ਦੀ ਦੇ ਦਾਂਗੇ ਜੀ।
ਠੀਕ ਹੈ, ਠੀਕ ਹੈ। ਬਾਈ ਕਹਿੰਦਾ ਵੀ 70,000 ਦੀ ਦੇ ਦਿਆਂਗੇ। ਸਾਈਡ ਨਹੀਂ ਹੈਗੀ, ਬਾਈ ਕਹਿੰਦਾ ਵੀ ਬੈਠਣ ਕਾਰਨ ਥੋੜਾ ਜਿਹਾ ਹੋ ਗਿਆ, ਬਾਕੀ ਤਸੱਲੀ ਕਰਨਾ ਤੁਹਾਡਾ ਹੱਕ ਹੈਗਾ।
ਬੈਠਣ ਕਾਰਨ ਆਪਣੀ ਸਾਈਡ ਭੂਰਾ ਵੀ।
ਤੋਰ ਲਓ ਬਾਈ। ਬਾਕੀ ਦੋਨੇ ਨਗਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਨਗ ਪਸੰਦ ਆਇਆ ਤਾਂ ਬਾਈ ਨਾਲ ਸੰਪਰਕ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।